ਦੱਸਦੇ ਕਿ ਸਵੇਰ ਤੋਂ ਅੱਗ ਦੀ ਤਰ੍ਹਾਂ ਫੈਲ ਰਹੀ ਖਬਰ ਆਨਰ ਕਿ/ਲਿੰ/ਗ ਦੀ ਖਬਰ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਤੇ ਵੱਡਾ ਮੋੜ ਸਾਹਮਣੇ ਆਉਂਦਾ ਹੈ। ਜੀ ਹਾਂ, ਇਸ ਖਬਰ ਦੇ ਵਿੱਚ ਦੱਸਿਆ ਗਿਆ ਸੀ ਕਿ ਪਿਤਾ ਦੇ ਵੱਲੋਂ ਆਪਣੀ ਹੀ ਧੀ ਅਤੇ ਉਸਦੇ ਆਸ਼ਕ ਨੂੰ ਅਧਮਰਾ ਕਰਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੋਵਾਂ ਦਾ ਕਤਲ ਕਰ ਦਿੱਤਾ ਜਾਂਦਾ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਦੱਸਦੇ ਕਿ ਇਸ ਮਾਮਲੇ 'ਚ ਇਹ ਵੀ ਸਾਹਮਣੇ ਆਇਆ ਸੀ ਕਿ ਉਹ ਪਿਤਾ ਦੇ ਵੱਲੋਂ ਖੁਦ ਪੁਲਿਸ ਸਟੇਸ਼ਨ ਜਾ ਕੇ ਦੱਸਿਆ ਜਾਂਦਾ ਹੈ ਕਿ ਮੈਂ ਆਪਣੀ ਹੀ ਧੀ ਅਤੇ ਉਸਦੇ ਆਸ਼ਕ ਦਾ ਕਤਲ ਕੀਤਾ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਜੋ ਨਵਾਂ ਮੋੜ ਸਾਹਮਣੇ ਆਉਂਦਾ ਹੈ, ਉਹ ਇਹ ਆਉਂਦਾ ਹੈ ਕਿ ਉਸ ਦੀ ਹੀ ਧੀ ਤੇ ਉਸਦੇ ਆਸ਼ਕ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਲਾਵਾਂ ਲੈ ਲਈਆਂ ਗਈਆਂ ਸਨ। ਜੀ ਹਾਂ, ਵਿਆਹ ਕਰਵਾ ਲਿਆ ਗਿਆ ਸੀ, ਜਿਸ ਤੋਂ ਬਾਅਦ ਕੁੜੀ ਆਪਣੇ ਘਰ ਕੱਪੜੇ ਚੁੱਕਣ ਦੇ ਲਈ ਜਾਂਦੀ ਹੈ ਤੇ ਪਿਤਾ ਤੇ ਹੱਥ ਚੱਕਦੀ ਹੈ। ਜੀ ਹਾਂ, ਬਹਿਸ ਹੋ ਜਾਂਦੀ ਹੈ ਕਿਸੇ ਗੱਲ ਨੂੰ ਲੈ ਕੇ, ਉਸ ਦੇ ਵੱਲੋਂ ਆਪਣੇ ਪਿਤਾ ਤੇ ਹੱਥ ਚੱਕਿਆ ਜਾਂਦਾ ਹੈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਉਸ ਦਾ ਪਿਤਾ ਦੋਵਾਂ ਨੂੰ ਕਰੰਟ ਲਗਾ ਦਿੰਦਾ ਹੈ, ਅਧਮਰਾ ਕਰ ਦਿੰਦਾ ਹੈ ਤੇ ਬਾਅਦ ਦੇ ਵਿੱਚ ਦੋਵਾਂ ਦਾ ਕਤਲ ਕਰ ਦਿੰਦਾ ਹੈ। ਇਸ ਮਾਮਲੇ ਦੇ ਵਿੱਚ ਵੱਡਾ ਤੇ ਨਵਾਂ ਮੋੜ ਸਾਹਮਣੇ ਆਇਆ, ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਇਸ ਸੰਬੰਧੀ ਕੁੜੀ ਦੀ ਮਾਤਾ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ, ਜੋ ਕਿ ਤੁਹਾਨੂੰ ਸੁਣਾ ਦਾਂਗੇ। ਆਖਿਰਕਾਰ ਕੁੜੀ ਦੀ ਮਾਤਾ ਨੇ ਕੀ ਆਖਿਆ ਕੈਮਰੇ ਦੇ ਅੱਗੇ ਆ ਕੇ, ਇਹ ਵੀ ਦੱਸਿਆ ਗਿਆ ਹੈ ਕਿ 2 ਜੂਨ ਨੂੰ ਵਿਆਹ ਕਰਵਾ ਕੇ ਬੀਤੇ ਦਿਨੀ ਇਹ ਜੋੜਾ ਘਰ ਪੁੱਜਦਾ ਹੈ। ਕੱਪੜੇ ਲੈਣ ਦੇ ਲਈ ਪਿਓ ਦੇ ਵੱਲੋਂ ਸਵਾਲ ਜਵਾਬ ਕੀਤੇ ਜਾਂਦੇ ਨੇ। ਲੜਕੀ ਨੇ ਆਪਣੇ ਹੀ ਪਿਓ ਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਗੁੱਸੇ ਵਿੱਚ ਆ ਕੇ ਕੁੜੀ ਦੇ ਪਿਓ ਨੇ ਲੜਕੀ ਤੇ ਉਸਦੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਮਾਮਲੇ ਦੇ ਵਿੱਚ ਮਾਂ ਦਾ ਜੋ ਬਿਆਨ ਸਾਹਮਣੇ ਆਇਆ, ਉਹ ਤੁਹਾਡੇ ਰੂਬਰੂ ਕਰ ਦਿੰਦੇ ਹਾਂ।
ਨਾਮ ਤੁਹਾਡਾ?
ਹਰਜਿੰਦਰ ਕੌਰ।
ਕਿਹੜੇ ਪਿੰਡ?
ਬੋਪਾਰਾਮ ਵਾਸਿਆਂ।
ਕੀ ਹੋਇਆ ਤੁਹਾਡੇ ਬੱਚੇ ਨੂੰ, ਕੀ ਗਿਆ?
ਗੁੜੀਆ ਦਾ 3 ਸਾਲ ਤੋਂ ਨਾ ਵੀ ਦਾ ਚੱਕਰ ਚੱਲਦਾ ਸੀ ਮੁੰਡੇ ਨਾਲ ਹੀ, ਹੋਰ ਕਿਹਦੇ ਨਾਲ? ਮੁੰਡੇ ਦੇ ਨਾਂ ਦਾ ਨਹੀਂ ਪਤਾ। ਨਹੀਂ, ਮੁੰਡੇ ਦੇ ਨਾਂ ਦਾ ਕੀ ਪਤਾ ਹੈ, ਜੋਬਨ ਮੁੰਡੇ ਦਾ।
ਮੁੰਡੇ ਤੁਹਾਡੇ ਘਰ ਕਰਨ ਵਾਸਤੇ ਆਇਆ ਸੀ, ਕਿਸ ਤਰ੍ਹਾਂ ਆਇਆ?
ਕੱਪੜੇ ਲੈਣ।
ਲਗਾਤਾਰ ਆਉਂਦਾ?
ਨਹੀਂ, ਕਦੀ ਕਦੀ ਆਉਂਦਾ ਹੈ।
ਕੱਲ
ਸਾਨੂੰ ਨਹੀਂ ਪਤਾ ਲੱਗਦਾ, ਇੱਥੇ ਕਿਤੇ ਬਾਹਰ ਆਣ ਕੇ ਛਾਵੇਂ ਪੈਂਦਾ ਸੀ, ਇਸ ਤਰ੍ਹਾਂ ਕੀ ਪਤਾ ਲੱਗਦਾ ਕੌਣ ਬੈਠਾ ਕੌਣ ਨਹੀਂ।
ਬਾਹਰ ਆ ਕੇ ਬਹਿ ਜਾਂਦਾ ਤੁਹਾਨੂੰ?
ਨਾ ਨਾ, ਸਾਨੂੰ ਨਹੀਂ।
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ? 3 ਸਾਲ?
3 ਸਾਲ ਤੋਂ।
3 ਸਾਲ।
ਹੂੰ।
ਤਾਂ ਕੱਲ ਕੀ ਘਟਨਾ ਵਾਪਰੀ, ਕੀ ਹੋਇਆ ਕੱਲ?
ਮੈਂ ਕੰਮ ਕਰਨ ਜਾਂਦੀ ਹਾਂ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ, ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਿਖਾਉਂਦੀ ਬੜਾ ਇਹ ਤੇ।
ਬਾਬਾ ਕੌਣ?
ਬਾਬਾ ਮੇਰਾ, ਮੈਂ ਘਰ ਵਾਲੇ ਨੂੰ ਸ਼ੁਰੂ ਤੋਂ ਬਾਬਾ ਹੀ ਆਉਂਦੀ ਹਾਂ।
ਅੱਛਾ, ਉਹਨਾਂ ਨੂੰ ਗੁੱਸਾ ਆ ਗਿਆ, ਫਿਰ ਕੀ ਕੀਤਾ?
ਉਹਨਾਂ ਨੇ ਫਿਰ ਸਾਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਵੀ ਇਹਨਾਂ ਨੇ ਕਿੱਦਾਂ ਦੱਸਿਆ ਵਾ।
ਕੱਲ ਘਟਨਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਘਰ ਆ ਕੇ?
ਹੂੰ। ਉੱਥੋਂ ਖਬਰ ਆਈ ਸੀ।
ਮੌਕੇ ਤੇ ਆਏ ਸੀ ਜਦੋਂ?
ਨਹੀਂ ਨਹੀਂ ਨਹੀਂ।
ਤੁਹਾਨੂੰ ਪਤਾ ਹੀ ਨਹੀਂ।
ਨਹੀਂ।
ਤੁਹਾਡਾ ਘਰ ਵਾਲਾ ਕਿੱਥੇ ਹੁਣ? ਘਰ ਵਾਲਾ ਤੁਹਾਡਾ
ਹੁਣ ਤੇ ਥਾਣੇ ਆ, ਹੁਣ ਤੇ ਆਂਦੇ ਥਾਣੇ ਆ।
ਹਾਂ ਨਹੀਂ।
ਹਾਂ।
ਕੀ ਕਹਿਣਾ ਚਾਹੁੰਦੇ, ਵੱਡੀ ਘਟਨਾ ਵਾਪਰੀ ਹੈ, ਮੁੰਡਾ ਵੀ ਗਿਆ, ਕੁੜੀ ਵੀ ਗਈ, ਤੁਹਾਡਾ ਘਰ ਵਾਲਾ ਵੀ।
ਹੂੰ। ਚਲੋ ਕੋਈ ਗੱਲ ਨਹੀਂ।
ਤੁਸੀਂ ਕੰਮ ਕਰਦੇ ਘਰਾਂ 'ਚ?
ਹਾਂਜੀ, ਇੱਥੇ ਡੇਰਿਆਂ ਤੇ ਮੈਂ ਕਰਦੀ ਹਾਂ।
ਤੇ ਮੁੰਡਾ ਜਿਹੜਾ ਵਾ ਇੱਥੇ ਟਰੈਕਟਰ ਟਰੂਕਟਰ ਚਲਾਉਂਦਾ ਸੀ ਕਿ ਕੀ ਲੱਗਦਾ ਸੀ ਤੁਹਾਡੇ ਘਰ ਦਾ?
ਟਰੈਕਟਰ ਚਲਾਉਂਦਾ ਸੀ।
ਅੱਛਾ, ਬਾਬਾ ਜੀ ਕੰਮ ਕੀ ਕਰਦੇ ਸੀ?
ਡੰਗਰਾਂ ਦਾ ਹੀ, ਅਸੀਂ ਡੰਗਰ ਮਾਲ ਹੀ ਸਾਡੇ ਕੋਲ ਕੀ ਕਰਦੇ।
ਹੁਣ ਕੀ ਮੰਗ ਕਰਦੇ ਕੋਈ ਇਨਸਾਫ? ਘਟਨਾ ਤੇ ਵੱਡੀ ਵਾਪਰ ਗਈ।
ਇਨਸਾਫ ਦੀ ਇਹੀ ਮੰਗ ਹੈ ਵੀ ਜਿਸ ਤਰ੍ਹਾਂ ਬਾਕੀ ਕਿਸੇ ਹੋਰ ਨੂੰ ਨਜਾਇਜ਼ ਵਿੱਚ ਨਾ ਰੱਖਿਆ ਜਾਵੇ।
ਨਜਾਇਜ਼ ਨਾ ਕੋਈ ਹੋਵੇ, ਕੱਲਾ ਹੈਗਾ ਹੀ ਇਹ ਤੇ ਸਾਨੂੰ ਪਤਾ ਵੀ ਕੱਲਾ ਹੀ ਘਰੇ।
ਬਾਬਾ ਜੀ ਨੇ ਇਕੱਲੇ ਉਹ ਆਪ।
ਹਾਂ।